ਹਰਿਆ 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 ਨੀ ਪਾਰਕ ਕੁੜੀਆਂ ਨਾਲ ਭਰਿਆ ਨੀ ਪਾਰਕ ਕੁੜੀਆਂ ਨਾਲ, ਭਰਿਆ ਨੀ ਪਾਰਕ ਕੁੜੀਆਂ ਨਾਲ, ਭਰਿਆ ਨੀ ਪਾਰਕ ਕੁੜੀਆਂ ਨਾਲ।
ਨੱਚਣਾ ਜਾਣਦੀ, ਗਾਉਣਾ ਜਾਣਦੀ, ਮੈਂ ਨਾ ਕਿਸੇ ਤੋਂ ਹਾਰੀ। ਨੱਚਣਾ ਜਾਣਦੀ, ਗਾਉਣਾ ਜਾਣਦੀ, ਮੈਂ ਨਾ ਕਿਸੇ ਤੋਂ ਹਾਰੀ। ਬਈ ਇੱਧਰੋਂ ਰੁਮਾਲ ਹਿੱਲਿਆ, ਮੇਰੀ ਇੱਧਰੋਂ ਹਿੱਲੇ ਫੁਲਕਾਰੀ। ਬਈ ਇੱਧਰੋਂ ਰੁਮਾਲ ਹਿੱਲਿਆ। ਜੋਰੋ ਜੋਰ ਲੱਗੀਆਂ, ਜੋਰੋ ਜੋਰ ਲੱਗੀਆਂ, ਮੇਰੇ ਸਹੁਰਿਆਂ ਦੇ ਪਿੰਡ ਤੀਆਂ ਜੋਰ ਲੱਗੀਆਂ, ਮੇਰੇ ਸਹੁਰਿਆਂ ਦੇ ਪਿੰਡ ਤੀਆਂ ਜੋਰ ਲੱਗੀਆਂ।
ਬਹੁਤ ਵਧੀਆ ਲੱਗੀਆਂ ਨੇ, ਵੇਖਣ ਆਏ ਆ, ਬਹੁਤ ਖੁਸ਼ੀ ਹੋਣ ਰਹੀ ਆ।
ਹਾਂਜੀ।
ਬੜਾ ਮਨ ਨੂੰ ਚਾਅ ਆਇਆ ਵੇਖ ਕੇ, ਸਾਰੀਆਂ ਭੈਣਾਂ ਇਕੱਠੀਆਂ ਹੋਈਆਂ, ਨੱਚਣ ਡਈਆਂ, ਖੇਲਣ ਡਈਆਂ, ਬਹੁਤ ਖੁਸ਼ੀ ਹੋਈ ਆ। ਅਸੀਂ ਵੀ ਆ ਕੇ ਵੇਖਣ ਡਏ, ਸਾਨੂੰ ਜਾਚ ਤੇ ਨਹੀਂ ਪਰ ਅਸੀਂ ਵੇਖਣ ਡਏ ਆ।
ਨਹੀਂ, ਤੁਸੀਂ ਵੀ ਆਪਣੀ ਜਵਾਨੀ 'ਚ ਤੀਆਂ ਵੇਖੀਆਂ ਹੋਣਗੀਆਂ, ਉਦੋਂ ਦਾ ਤੇ ਹੁਣ ਦਾ ਕੀ ਫਰਕ ਸਮਝਦੇ ਹੋ?
ਹਾਂਜੀ। ਉਦੋਂ ਦਾ ਹੁਣ ਬਹੁਤ ਫਰਕ ਹੈ। ਇਹ ਆ ਵੀ ਹੁਣ ਫੈਸ਼ਨ ਹੀ ਮੁੱਕ ਗਿਆ ਨਾ, ਹੁਣ ਹੁਣ ਸ਼ੁਰੂ ਤੋਂ ਹੋਣ ਲੱਗਾ। ਪਹਿਲਾਂ ਤਾਂ ਬਿਲਕੁਲ ਖਤਮ ਹੋ ਗਿਆ ਸੀ, ਹੁਣ ਥੋੜਾ ਸ਼ੁਰੂ ਹੋਣ ਲੱਗਾ। ਇੱਥੇ ਵੀ ਪਿਛਲੇ ਸਾਲ ਹੋਈਆਂ ਨੇ ਤੇ ਐਤਕਾਂ ਹੁਣ ਇਹਨਾਂ ਕਿ ਪਿਛਲੇ ਸਾਲ ਐਤਕਾਂ ਜ਼ਿਆਦਾ ਹੋਇਆ, ਅਗਲੇ ਸਾਲ ਉਦੋਂ ਜ਼ਿਆਦਾ ਹੋਏਗਾ। ਇਸੇ ਤਰ੍ਹਾਂ ਹੀ ਹੈ ਫਿਰ, ਜਦੋਂ ਸ਼ੌਕ ਹੋ ਜਾਏ ਫਿਰ ਨਾ, ਤੇ ਹੁਣ ਖਿਆਲ ਹੋ ਗਿਆ, ਇਹਨਾਂ ਦਾ ਖਿਆਲ ਹੋ ਗਿਆ ਵੀ ਅਸੀਂ ਤੀਆਂ ਮਨਾਉਣੀਆਂ ਨੇ। ਪਿਛਲੇ ਸਾਲ ਤੇ ਮਾੜਾ ਜਿਹਾ ਪ੍ਰੋਗਰਾਮ ਕੀਤਾ ਸੀ ਤੇ ਐਤਕਾਂ ਜ਼ਿਆਦਾ ਹੋ ਗਿਆ, ਆਉਂਦੀ ਵਾਰ ਉਦੋਂ ਜ਼ਿਆਦਾ ਹੋਏਗਾ।
ਮੇਰਾ ਨਾਮ ਰਾਜ, ਮੈਂ ਕਲਾਨੌਰ ਦੇ ਰਹਿਣ ਵਾਲੀ ਹਾਂ। ਸਭ ਤੋਂ ਪਹਿਲਾਂ ਮੈਂ ਆਈਆਂ ਹੋਈਆਂ ਆਪਣੀਆਂ ਇਹਨਾਂ ਭੈਣਾਂ ਦਾ ਧੰਨਵਾਦ ਕਰਦੀ ਹਾਂ, ਜਿਹੜੀਆਂ ਭੈਣਾਂ ਨੇ ਉਪਰਾਲਾ ਕੀਤਾ, ਇਹ ਸਭ ਪ੍ਰੋਗਰਾਮ ਨੂੰ ਅ, ਆਪਣਾ ਤਿਆਰ ਕੀਤਾ, ਰੈਡੀ ਕੀਤਾ। ਕਿਉਂ ਕਿਉਂ ਕੀਤਾ? ਕਿਉਂਕਿ ਹਰ ਕਿਸੇ ਥਾਂ ਤੇ ਇਹ ਸਭ ਸੱਭਿਆਚਾਰਕ ਸਭ ਭੁੱਲੀ ਜਾ ਰਿਹਾ। ਸਾਡੇ ਬੱਚਿਆਂ ਨੂੰ ਕੁਝ ਪਤਾ ਨਹੀਂ ਲੱਗਦਾ। ਹਰਦਮ ਟੀਵੀ, ਫੋਨ, ਜੋ ਮੇਰੀਆਂ ਭੈਣਾਂ ਕਹਿ ਚੁੱਕੀਆਂ ਨੇ, ਟੀਵੀ ਫੋਨ ਦੇ ਵਿੱਚ ਲੱਗੀਆਂ ਰਹਿੰਦੇ ਨੇ ਬੱਚੇ। ਬੱਚਿਆਂ ਦੇ ਕਰਕੇ ਅਸੀਂ ਇਹ ਸੱਭਿਆਚਾਰਕ ਮਨਾ ਰਹੇ ਹਾਂ।
ਮੇਰਾ ਨਾਮ ਸੁਖਜਿੰਦਰ ਕੌਰ ਹੈ, ਮੈਂ ਕਲਾਨੌਰ ਦੀ ਰਹਿਣ ਵਾਲੀ ਹਾਂ। ਅੱਜ ਅਸੀਂ ਕਲ ਅਹ ਤੀਆਂ ਦਾ ਪ੍ਰੋਗਰਾਮ ਮਨਾ ਕੇ ਬੜੀ ਮਨ ਨੂੰ ਖੁਸ਼ੀ ਹੋਈ ਆ, ਕਿਉਂਕਿ ਇਹ ਤੀਆਂ ਨੂੰ ਸੱਭਿਆਚਾਰ ਦਾ ਪ੍ਰੋਗਰਾਮ ਮਨਾ ਰਹੀਆਂ ਨੇ, ਜੋ ਕਿ ਅੱਜ ਦੀ ਪੀੜ੍ਹੀ ਦਾ ਅਲੋਪ ਹੀ ਹੁੰਦਾ ਜਾ ਰਿਹਾ ਸਭ ਕੁਛ ਹੀ। ਇਸ ਲਈ ਇਹ ਆਉਣ ਵਾਲੀ ਜਨਰੇਸ਼ਨ ਨੂੰ ਯਾਦ ਕਰਾਉਣ ਵਾਸਤੇ ਇਹ ਪ੍ਰੋਗਰਾਮ ਕਰ ਰਹੇ ਹਾਂ। ਇਹ ਬਜ਼ੁਰਗਾਂ ਦੇ ਕਹਿਣ ਤੇ ਹੀ ਆਹ ਪ੍ਰੋਗਰਾਮ ਕਰਾ ਰਹੇ ਹਾਂ, ਤੇ ਹੁਣ ਆਉਣ ਵਾਲੀ ਜਨਰੇਸ਼ਨ ਨੂੰ ਇਹੀ ਸੁਨੇਹਾ ਦਿੰਦੇ ਆ ਵੀ ਤੁਸੀਂ ਵੀ ਇਦਾਂ ਦੇ ਪ੍ਰੋਗਰਾਮ ਆਉਣ ਵਾਲੀ ਟਾਈਮ ਵਿੱਚ ਕਰਿਆ ਕਰੋ।
ਇੱਥੇ ਵਡਾਲਾ ਬਾਂਗਰ, ਮੇਰਾ ਪੇਕਾ ਪਿੰਡ ਵਡਾਲਾ ਬਾਂਗਰ ਹੈ, ਉੱਥੇ ਸਾਡੇ ਤੀਆਂ ਲੱਗਦੀਆਂ ਹੁੰਦੀਆਂ ਸੀ। ਅਸੀਂ ਛੋਟੇ ਹੁੰਦੇ ਜਾਂਦੇ ਹੁੰਦੇ ਸੀ। ਜਦੋਂ ਕੁੜੀਆਂ ਦਾ ਵਿਆਹ ਹੋ ਜਾਂਦਾ ਸੀਗਾ ਤੇ ਉਹ ਫਿਰ ਇੱਕ ਚਾਅ ਜਿਹਾ ਹੁੰਦਾ ਵੀ ਸਾਉਣ ਮਹੀਨਾ ਆਏਗਾ ਤਾਂ ਅਸੀਂ ਪੇਕੇ ਜਾਵਾਂਗੇ ਭੱਜ ਦੇ ਨਾਲ। ਫਿਰ ਉੱਥੇ ਜਾ ਕੇ ਸਾਰੀਆਂ ਨੇ ਇਕੱਠੀਆਂ ਹੋਣਾ, ਇੱਕ ਦੂਜੀ ਨੂੰ ਮਿਲਣਾ, ਆਪਣੇ ਗੁੱਬ ਗੁਬਾਰ ਕੱਢਣੇ, ਗੱਲਾਂ ਬਾਤਾਂ ਕਰਨੀਆਂ, ਨੱਚਣਾ ਟੱਪਣਾ। ਜਦੋਂ ਮੀਂਹ ਪੈਣਾ, ਜਦੋਂ ਘਰਾਂ ਦੇ ਵਿੱਚ ਖੀਰ ਪੂੜੇ ਬਣਨੇ।
ਅਸੀਂ ਹਰ ਸਾਲ ਹੀ ਮਨਾਉਂਦੇ ਆ ਰਹੇ ਹਾਂ।
ਸਾਡੀ ਸੋਚ ਤੋਂ ਪਰੇ ਹੈ। ਪੁਰਾਤਨ ਸਮੇਂ ਵਿੱਚ ਇਹ ਤੀਆਂ ਬੜੇ ਜੋਸ਼ ਨਾਲ, ਇਕੱਠ ਦੇ ਨਾਲ ਮਨਾਈਆਂ ਜਾਂਦੀਆਂ ਸੀ। ਸਾਰਾ ਪਰਿਵਾਰ ਇਕੱਠਿਆਂ ਹੋ ਕੇ ਇੱਕ ਦੁੱਖ ਦਾ ਸੁੱਖ ਸਾਂਝੇ ਕਰਨ ਦੇ ਲਈ ਬੈਠਦਾ ਸੀ। ਅੱਜ ਦੇ ਸਮੇਂ ਦੇ ਵਿੱਚ ਜੋ ਯੁੱਗ ਅੱਗੇ ਜਾ ਰਿਹਾ ਹੈ, ਕਿਸੇ ਕੋਲ ਇੰਨਾ ਟਾਈਮ ਹੀ ਨਹੀਂ ਕਿ ਅਸੀਂ ਆਪਣੇ ਵਿਰਸੇ ਨੂੰ ਸੰਭਾਲ ਕੇ ਰੱਖ ਸਕੀਏ। ਪਰ ਕੁਝ ਸਾਡੇ ਵਰਗੇ ਸੂਝਵਾਨ ਬਜ਼ੁਰਗ ਹੈ ਨੇ, ਜਿਨ੍ਹਾਂ ਦੀ ਸਪੋਰਟਸ ਦੇ ਨਾਲ ਅਸੀਂ ਇਹ ਤੀਆਂ ਦਾ ਤਿਉਹਾਰ ਮਨਾ ਰਹੇ ਹਾਂ ਆਪਣੇ ਵਿਰਸੇ ਨੂੰ ਸੰਭਾਲਣ ਦੇ ਲਈ। ਤਾਂ ਹੀ ਤਾਂ ਗੁਰਦਾਸ ਮਾਨ ਜੀ ਨੇ ਕਿਹਾ ਏ, ਘੱਗਰੇ ਵੀ ਗਏ, ਫੁਲਕਾਰੀਆਂ ਵੀ ਗਈਆਂ, ਕੰਨਾਂ ਵਿੱਚ ਕੋਕਲੇ ਤੇ ਵਾਲੀਆਂ ਵੀ ਗਈਆਂ, ਹੁਣ ਚੱਲ ਪਏ ਵਲੈਤੀ ਬਾਣੇ, ਤੇ ਕੀ ਬਣੂ ਦੁਨੀਆ ਦਾ, ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ। ਅੱਗੇ ਸਾਰਾ ਪਰਿਵਾਰ ਇਕੱਠਿਆਂ ਬੈਠ ਕੇ ਇੱਕ ਦੁੱਖ ਸੁੱਖ ਦਾ ਸਾਂਝਾ ਹੁੰਦਾ ਸੀ। ਤਾਂ ਹੀ ਤਾਂ ਸਿਆਣੇ ਕਹਿੰਦੇ ਸੀ ਕਿ ਥੋੜਾ ਥੋੜਾ ਹੱਸਣਾ ਜ਼ਰੂਰ ਚਾਹੀਦਾ, ਦੁੱਖ ਹੋਵੇ ਦੱਸਣਾ ਜ਼ਰੂਰ ਚਾਹੀਦਾ, ਬੁਰਾ ਨਹੀਂ ਮਨਾਈਦਾ ਕਿਸੇ ਦੀ ਗੱਲ ਦਾ, ਕਹਿ ਗਏ ਨੇ ਲੋਕ ਸਿਆਣੇ, ਕੀ ਬਣੂ ਦੁਨੀਆ ਦਾ, ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ।
ਮੇਰੇ ਸਹੁਰਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਇੱਥੇ ਟੂਆ ਲੜਿਆ। ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦਿੰਦੀ ਜੁੱਤੀ। ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦਿੰਦੀ ਜੁੱਤੀ। ਮੈਂ ਵੀ ਜੁੱਤੀ ਪਾਉਣੀ ਆ, ਮੈਂ ਵੀ ਜੁੱਤੀ ਪਾਉਣੀ ਆ। ਮੁੰਡਿਆ ਗੁੱਸੇ ਹੋ ਜਾ ਰਾਜੀ, ਤੇਰੀ ਮਾਂ ਭੜਕਾਉਣੀ ਆ। ਮੁੰਡਿਆ ਗੁੱਸੇ ਹੋ ਜਾ ਰਾਜੀ, ਤੇਰੀ ਮਾਂ ਭੜਕਾਉਣੀ ਆ। ਨੱਚ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਨੱਚ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ। ਨੱਚਣਾ ਖੇਡਣਾ ਰਹਿ ਜਾਏਗਾ, ਕੋਈ ਬੁੱਲੜ ਜਿਹਾ ਜੱਟ ਲੈ ਜਾਏਗਾ, ਕੋਈ ਬੁੱਲੜ ਜਿਹਾ ਜੱਟ ਲੈ। ਤੇਰੇ ਜਿਹੇ ਨੂੰ ਵੀ ਮੈਂ ਟਿੱਚ ਨਾ ਜਾਣਦੀ, ਤੇਰੇ ਜਿਹੇ ਨੂੰ ਵੀ ਮੈਂ ਟਿੱਚ ਨਾ ਜਾਣਦੀ। ਤੇਰਾ ਮੇਰਾ ਬਣਦਾ ਨਾ ਮੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ 'ਚ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ 'ਚ ਆਵਾਂ ਵੇਚ ਮੁੰਡਿਆ। ਮਾਛੀਵਾੜੇ ਮਾਛੀਵਾੜੇ ਮੀਂਹ ਵਰਦਾ ਨੀ, ਮੇਰਾ ਭਿੱਜਿਆ ਵਰੀ ਦਾ ਲਹਿੰਗਾ। ਮਾਛੀਵਾੜੇ ਮਾਛੀਵਾੜੇ ਮੀਂਹ ਪੈਂਦਾ, ਮੇਰਾ ਭਿੱਜਿਆ ਵਰੀ ਦਾ ਲਹਿੰਗਾ। ਮੁੰਡਾ ਰੋਵੇ ਮੁੰਡਾ ਰੋਵੇ ਅੰਬੀਆਂ ਨੂੰ ਨੀ ਕਿਤੇ ਬਾਗ ਨਜ਼ਰ ਨਹੀਂ ਆਉਂਦਾ। ਮੁੰਡਾ ਰੋਵੇ ਮੁੰਡਾ ਰੋਵੇ ਅੰਬੀਆਂ ਨੂੰ ਨੀ ਕਿਤੇ ਬਾਗ ਨਜ਼ਰ ਨਹੀਂ ਆਉਂਦਾ। ਚੁੱਪ ਕਰ ਚੁੱਪ ਕਰ ਮਰ ਜਾਣਿਆ ਵੇ, ਤੇਰੇ ਮਾਮਿਆਂ ਦੇ ਬਾਗ ਬਥੇਰੇ। ਚੁੱਪ ਕਰ ਚੁੱਪ ਕਰ ਮਰ ਜਾਣਿਆ ਵੇ, ਤੇਰੇ ਮਾਮਿਆਂ ਦੇ ਬਾਗ ਬਥੇਰੇ। ਚੁੱਪ ਕਰ ਚੁੱਪ ਕਰ ਮਰ ਜਾਣਿਆ ਵੇ, ਤੇਰੇ ਮਾਮਿਆਂ ਦੇ ਬਾਗ ਬਥੇਰੇ। ਚੁੱਪ ਕਰ ਚੁੱਪ ਕਰ ਮਰ ਜਾਣਿਆ ਵੇ, ਤੇਰੇ ਮਾਮਿਆਂ ਦੇ ਬਾਗ। ਕੱਲ ਜੁਗ ਨੱਚ ਜਦੋਂ ਜਵਾਨੀ ਦਾ ਜੋਰ ਸੀ ਵੇ ਬਾਲਮਾ, ਜਦੋਂ ਜਵਾਨੀ ਦਾ ਜੋਰ ਸੀ ਵੇ ਬਾਲਮਾ, ਨੱਚਦੀ ਸੀ ਅੱਡੀ ਪੂਰੇ ਜ਼ੋਰ ਸੀ ਵੇ ਬਾਲਮਾ, ਨੱਚਦੀ ਸੀ ਅੱਡੀ ਪੂਰੇ ਜ਼ੋਰ ਸੀ ਵੇ ਬਾਲਮਾ, ਨੱਚਦੀ ਸੀ ਅੱਡੀ ਪੂਰੇ ਜ਼ੋਰ ਸੀ ਵੇ ਬਾਲਮਾ।